ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Baldev Singh Sirsa ਇਸ ਟਾਈਮ ਦੇ ਉੱਤੇ ਨਗਰ ਭਲਾ ਪਿੰਡ ਸਰਦਾਰ ਚੰਨਣ ਸਿੰਘ ਜੀ ਨੰਬਰਦਾਰ ਦੇ ਘਰੇ ਬੈਠੇ ਹਾਂ, ਜੋ ਕਿ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ 'ਚ ਹੈ। ਮੈਂ ਇੱਥੇ ਇਹਨਾਂ ਨੂੰ ਬੇਨਤੀ ਕਰ ਰਿਹਾ ਕਿ 19 ਤਰੀਕ ਨੂੰ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਰਣਜੀਤ ਐਵਨਿਊ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ, ਜੋ ਕਿ ਹਰਤੇਜ ਹਸਪਤਾਲ ਦੇ ਬਿਲਕੁਲ ਨੇੜੇ ਹੈ, ਉੱਥੇ ਇੱਕ ਅਸੀਂ ਮੀਟਿੰਗ ਕਰ ਰਹੇ ਹਾਂ। ਜੋ ਸਾਡਾ ਮੀਟਿੰਗ ਦਾ ਏਜੰਡਾ ਹੈ, ਉਹ ਇਹ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਨੇ, ਉਹਨਾਂ ਇਲੈਕਸ਼ਨਾਂ ਦੇ ਵਿੱਚ ਜੋ ਇਸ ਟਾਈਮ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਬਹੁਤ ਵੱਡੇ ਪੱਧਰ ਤੇ ਜਿਹੜੇ ਮੌਜੂਦਾ ਪ੍ਰਬੰਧਕ ਨੇ, ਉਹਨਾਂ ਵੱਲੋਂ ਨਿਘਾਰ ਲਿਆਂਦਾ ਗਿਆ, ਜਿਨ੍ਹਾਂ ਨੇ ਗੁਰੂ ਸਾਹਿਬਾਂ ਦੇ ਖਿਲਾਫ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਨੇ, ਉਹਨਾਂ ਲੋਕਾਂ ਤੋਂ ਗੁਰੂ ਘਰਾਂ ਤੇ ਕਬਜ਼ੇ ਜਿਹੜੇ ਨੇ ਉਹ ਛਡਾਉਣ ਵਾਸਤੇ ਪੂਰੇ ਪੰਜਾਬ 'ਚੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ। ਉਸ ਉਪਰਾਲੇ ਦੇ ਵਿੱਚ ਅਸੀਂ ਵੱਧ ਤੋਂ ਵੱਧ ਜਿਹੜਾ ਉਹ ਮੀਟਿੰਗਾਂ ਕਰ ਰਹੇ ਹਾਂ। ਪੂਰੇ ਪੰਜਾਬ 'ਚ ਪਹਿਲਾਂ ਜ਼ਿਲ੍ਹਾ ਵਾਈਜ਼ ਮੀਟਿੰਗਾਂ ਹੋਣਗੀਆਂ, ਉਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੀ ਕਾਨਫਰੰਸ ਕਰਨ ਜਾ ਰਹੇ ਹਾਂ। ਔਰ ਅਸੀਂ ਇਹਦੇ ਵਿੱਚ ਤੁਹਾਨੂੰ ਇਹ ਦੱਸ ਦਈਏ ਕਿ ਉਹ ਬੰਦੇ ਅੱਗੇ ਲੱਗੇ ਨੇ ਜਿਹੜੇ ਕਿ ਹਰ ਰੋਜ਼, ਮਤਲਬ ਕਿ ਜਿਹੜੇ ਅੰਮ੍ਰਿਤ ਸੰਚਾਰ ਦੀ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਨੇ ਤੇ ਜਿਨ੍ਹਾਂ ਦਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕੋਈ ਸੰਬੰਧ ਨਹੀਂ। ਔਰ ਅਸੀਂ ਕਿਸੇ ਨੇ ਇਲੈਕਸ਼ਨ ਨਹੀਂ ਲੜਨੀ। ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਉਣ ਵਾਲੇ ਸਮੇਂ 'ਚ ਇਲੈਕਸ਼ਨਾਂ ਹੋਣੀਆਂ ਨੇ, ਉਹਨਾਂ ਇਲੈਕਸ਼ਨਾਂ ਦੇ ਵਿੱਚ ਤਿਆਰੀ ਕਰਨ ਲਈ ਇਹ ਮੀਟਿੰਗ ਰੱਖੀ ਆ। ਜਿਸ ਕਰਕੇ ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਹੜੇ ਇੱਥੇ ਬੈਠੇ ਹੋ, ਤੁਸਾਂ ਵੀ ਤੇ ਬਾਕੀ ਵੀ ਸੰਗਤ ਜਿਹੜੀ ਮੇਰੀ ਆਵਾਜ਼ ਨੂੰ ਸੁਣ ਰਹੀ ਹੈ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ 18 ਤਰੀਕ ਨੂੰ ਤਰਨਤਾਰਨ ਹੈ, ਪਰ 19 ਤਰੀਕ ਨੂੰ ਅੰਮ੍ਰਿਤਸਰ ਸ਼ਹਿਰ ਦੇ ਰਣਜੀਤ ਐਵਨਿਊ ਗੁਰਦੁਆਰਾ ਛੇਵੀਂ ਪਾਤਸ਼ਾਹੀ ਨੇੜੇ ਹਰਤੇਜ ਹਸਪਤਾਲ ਦੇ ਲਾਗੇ ਮੀਟਿੰਗ ਰੱਖੀ ਗਈ ਆ। ਔਰ ਉਸ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਸੰਗਤ ਜਿਹੜੀ ਆ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਉੱਥੇ ਹੋਰ ਵੀ ਵਿਚਾਰਾਂ ਹੋਣਗੀਆਂ, ਤੁਹਾਡੇ ਸੁਝਾਅ ਵੀ ਲਏ ਜਾਣਗੇ ਕਿ ਸਾਨੂੰ ਆਉਣ ਵਾਲੇ ਸਮੇਂ 'ਚ ਜੋ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਨੇ ਕੀ ਕਰਨਾ। ਸੋ ਇਹ ਮੇਰੀ ਬੇਨਤੀ ਆ ਕਿ ਵੱਧ ਤੋਂ ਵੱਧ ਸੰਗਤ ਜਿਹੜੀ ਆ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਹੋ ਜਾਵੇ, ਨਿਹਾਲ ਹੋ ਜਾਵੇ, ਗੁਰੂ ਕਲਗੀਧਰ ਪਾਤਸ਼ਾਹ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਚਲੋ ਜੀ, ਇਹ ਤੁਸੀਂ ਹੁਣ ਭੇਜ ਦਿਓ ਤੇ ਹੁਣ ਚਾਹ ਪਾਣੀ ਨਾਲ ਚਲਾ ਦਿਓ ਤੇ ਚਾਹ ਪਾਣੀ ਦੇ ਨਾਲ ਨਾਲ ਦਾ ਦਿਹਾੜੀ ਮਿਲਦੀ ਹੈ ਜਾਂ 400 ਮਿਲਦੀ ਹੈ, ਤੇ ਜਦੋਂ ਉਹਨਾਂ ਨੂੰ ਪ੍ਰੋਫਿਟ ਹੋਏਗਾ ਤੇ ਕੀ ਉਹ ਦਿਹਾੜੀ ਵੱਧ ਨਹੀਂ ਦੇਣਗੇ?
ਇਸ ਕਰਕੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ। ਅਸੀਂ ਇਹ ਚਾਹੁੰਦੇ ਹਾਂ ਕਿ ਗਰੀਬਾਂ, ਮਤਲਬ ਕਿ ਮਜ਼ਦੂਰ ਦਾ ਤੇ ਕਿਸਾਨਾਂ ਦਾ, ਸਾਰਿਆਂ ਦਾ ਕਰਜ਼ਾ ਮਾਫੀ ਹੋਵੇ, MSP ਪੂਰੇ ਭਾਰਤ 'ਚ ਲਾਗੂ ਹੋਵੇ। ਜਿਹੜਾ ਆਰਮੀ ਦੇ ਕਾਨੂੰਨ ਬਦਲਤਾ, ਹੁਣ 4 ਸਾਲ ਵਾਸਤੇ ਹੀ ਹੈ ਨਾ, 4 ਸਾਲਾਂ ਦੇ ਵਿੱਚ ਉੱਥੋਂ ਆ ਕੇ ਉਹਨੂੰ ਘਰ ਭੇਜ ਦੇਣਗੇ, ਉਹ ਕੀ ਕਰੇਗਾ? ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਦੁਬਾਰਾ ਜਿਹੜਾ ਉਹ ਜਾ ਰਹੇ ਹਾਂ ਹੁਣ। ਤੇ ਮੇਰੀ ਬੇਨਤੀ ਹੈ, ਮੈਂ ਹੁਣ ਤੱਕ ਪਿੰਡਾਂ 'ਚ ਘੱਟ ਆਇਆ, ਆਇਆ ਹੀ ਨਹੀਂ। ਮੈਂ ਤਾਂ ਕੋਰਟਾਂ ਕਚਹਿਰੀਆਂ ਦੇ ਧੱਕੇ ਖਾਧੇ, ਤਾਂ ਹੀ ਆਹ ਸਾਰੇ ਪ੍ਰੂਫ ਤਿਆਰ ਕੀਤੇ। ਨਸ਼ਿਆਂ ਦੇ ਸੰਬੰਧ 'ਚ ਵੀ ਕੋਰਟ 'ਚ ਗਏ, ਕਿਤੇ ਫੇਰ ਮੌਕਾ ਮਿਲਿਆ ਤਾਂ ਤੁਹਾਨੂੰ ਸਾਰੇ ਵਿਖਾਵਾਂਗੇ। ਮੇਰੀ ਬੇਨਤੀ ਹੈ ਕਿ ਸਾਡੇ ਕੋਲੇ ਪਿੰਡਾਂ ਦੇ ਵਿੱਚ ਜਥੇਬੰਦਕ ਢਾਂਚਾ ਮਜ਼ਬੂਤ ਹੈ। ਮੈਂ ਮਨਿੰਦਰ ਨੂੰ ਇਹ ਗੱਲ ਬੇਨਤੀ ਕੀਤੀ ਸੀ ਵੀ ਭਾਈ ਤੁਸੀਂ ਹੁਣ ਜਿਹੜੀ 13 ਤਰੀਕ ਨੂੰ ਆ, ਉਹ ਤੁਸੀਂ ਹੁਣ ਟਰਾਲੀਆਂ ਦਾ ਪ੍ਰਬੰਧ ਜਿਹੜਾ ਇਹ ਕਰੋ। ਔਰ ਇੱਕ ਗੱਲ ਇਹ ਠੀਕ ਹੈ ਭਲਾ, ਤੁਸੀਂ ਇਸ ਗੱਲ ਨਾਲ ਸਹਿਮਤ ਹੋ ਵੀ ਜੇ ਅਸੀਂ ਉੱਥੋਂ ਕਾਲੇ ਕਾਨੂੰਨ ਰੱਦ ਕਰਾ ਲਏ ਸੀ ਤੇ ਭੱਜਦੇ ਨਾ, ਇਲੈਕਸ਼ਨਾਂ 'ਚ ਨਾ ਆਉਂਦੇ, ਕੀ ਸਾਨੂੰ ਦੁਬਾਰੇ ਅੱਜ ਮੋਰਚੇ ਲਾਉਣੇ ਪੈਂਦੇ? ਇਹ ਗਲਤੀ ਹੈ ਨਾ। ਤੇ ਹੁਣ ਉਸ ਗਲਤੀ ਨੂੰ ਸੁਧਾਰਨ ਵਾਸਤੇ ਉਹਦੀ ਕੀਮਤ ਤਾਂ ਸਾਨੂੰ ਚੁਕਾਉਣੀ ਪਏਗੀ ਨਾ। ਇਸ ਕਰਕੇ ਇਹ ਵੀ ਮੇਰੀ ਬੇਨਤੀ ਹੈ ਕਿ ਆਪਾਂ 13 ਤਰੀਕ ਨੂੰ ਵੀ ਤਗੜਾ ਹੋ ਚੱਲਣਾ, ਪਹਿਲਾਂ ਉਹਨਾਂ ਨੂੰ ਉੱਥੇ ਆਓ, ਉਸ ਤੋਂ ਬਾਅਦ ਆਪਾਂ ਤੇਰੇ ਦੇ।